ਹਾਂਜੀ, ਤੁਹਾਡੇ ਭਰਾ ਦੀ ਫੁੱਲ ਲੁੱਕ ਦੇਖੋ ਜੀ, ਕਿੱਦਾਂ ਲੱਗਦਾ ਤੁਹਾਡਾ ਭਰਾ, ਦੱਸੋ ਕਮੈਂਟ ਕਰਕੇ। ਕਿ ਤੈਨੂੰ ਕਿੰਨੇ ਕਾਰਡ ਦਵਾਂ? ਇੱਕ
ਇੱਕ ਹੀ।
ਨਹੀਂ, ਪਰ ਉਦੋਂ ਰੋਂਦਾ ਪਿਆ ਸੀ, ਪਾਪਾ ਮੈਂ ਚਲਾ ਪਾਪਾ। ਲਓ ਜੀ, ਭਰਾ ਲੈ ਕੇ ਕੀ ਕੀ ਆਏ ਆ? ਪੋਟ ਕਲੇਜੀ।
ਚਲੋ, ਕਿਹੜਾ ਦੇਖਿਆ ਵਾ, ਸ਼ਰਟ ਵੀ ਵਾਈਟ ਸੀ, ਕੋਈ ਵੀ ਵਾਈਟ ਆ।
ਜੀ ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੋਗ ਕਰਦੇ ਆ ਜੀ ਸ਼ੁਰੂ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਘਰੇ ਬਣੀ ਆ ਕੜੀ ਪਕੌੜਾ। ਜਨਾਨੀ ਨੇ ਬਹੁਤ ਸਵਾਦ ਬਣਾਈ। ਮੈਂ ਰਾਤੀ ਵਿਆਹ ਤੇ ਗਿਆ ਸੀ, ਜਾਗੋ ਸੀਗੀ, ਤੇ ਰੋਟੀ ਮੈਂ ਖਾਧੀ ਨਹੀਂ ਰਾਤੀ, ਤੇ ਹੁਣ ਆਪਾਂ ਖਾਂਦੇ ਆ ਕੜੀ ਪਕੌੜਾ। ਤੇ ਹੁਣ ਵੀ ਮੈਂ ਜਾਣਾ ਵਿਆਹ ਤੇ ਬਰਾਤ ਨਾਲ, ਤੇ ਤੁਹਾਡੇ ਨਾਲ ਕਰਦੇ ਸ਼ੇਅਰ। ਆਪਾਂ ਚੱਲਦੇ ਸਾਰੇ ਜਾਣੇ, ਤੇ ਤੁਹਾਨੂੰ ਮੈਂ ਦਿਖਾਵਾਂ ਗੱਬਰ ਨਹੀਂ ਇਹਦਾ, ਸ਼ੋਲੇ ਫਿਲਮ ਦੇ ਵਿੱਚ ਗੱਬਰ ਆ ਬੈਠਾ, ਦੇਖੋ।
ਮੈਂ ਨਾ ਜਾਣਾ ਬਾਹਰ ਤੇ।
ਉਹ ਭਰਾਵਾ, ਤੂੰ ਨਵਾਂ ਹੀ ਕੰਮ। ਬੈਲਟ ਦੇਖੋ ਕਿੱਦਾਂ ਲੈ ਕੇ ਬੈਠਾ। ਇਹ ਤਾਂ ਕੋਈ ਚੀਜ਼ ਸੁਣ ਲਵੇ, ਮਗਰ ਪੈ ਜਾਂਦਾ ਨਾਲ ਹੀ। ਵਿਆਹ ਤੇ ਥੋੜੀ ਚੱਲਾਂ ਮੈਂ, ਤਾਂ ਹੱਸਦਾ, ਮਜ਼ਾਕ ਕਰਦਾ ਪਾਪਾ। ਕੀ ਕਰਾਂ? ਆ ਦੇਖ ਲਓ, ਗਾਣੇ ਲਵਾਉਂਦਾ ਆਪਣੀ ਮੰਮੀ ਤੋਂ, ਕਹਿੰਦਾ ਪਿੱਛੇ ਕਰਕੇ ਗਾਣਾ ਲਾ।
ਕਿਹੜਾ ਵਾਲਾ ਬਾਬੂ? ਕਿਹੜਾ ਵਾਲਾ? ਆਹ ਵਾਲਾ ਜਵਾਈ ਵਾਲਾ।
ਜਵਾਈ ਵਾਲਾ ਗਾਣਾ ਸੁਣਦਾ। ਚਲੋ ਜੀ, ਆਪਾਂ ਖਾਂਦੇ ਆ ਰੋਟੀ, ਫੇਰ ਹੁੰਨੇ ਆ ਰੈਡੀ, ਤੇ ਤੁਹਾਨੂੰ ਦਿਖਾਉਂਦੇ ਆ ਆਪਣੀ ਲੁੱਕ, ਕਿਉਂਕਿ ਤੁਹਾਡੇ ਭਰਾ ਨੇ ਫਾਰਮਲ ਵਰਦੀਆਂ ਲੈ ਕੇ ਆਇਆ ਸੀ ਮੈਂ, ਤੇ ਬਹੁਤ ਘੱਟ ਮੈਂ ਪਾਉਂਦਾ ਨਹੀਂ ਜ਼ਿਆਦਾ, ਤੇ ਆਪਾਂ ਪਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਵੀ ਤੁਹਾਡਾ ਭਰਾ ਕਿੱਦਾਂ ਦਾ ਲੱਗਦਾ। ਤੇ ਆਪਾਂ ਚੱਲਦੇ ਆ ਰੈਡੀ ਸ਼ੈਡੀ ਹੋ ਕੇ ਵਿਆਹ ਤੇ। ਸਭ ਤੋਂ ਪਹਿਲਾਂ ਆਪਾਂ ਖਾਈਏ ਰੋਟੀ, ਤੇ ਮੈਂ ਮਿਲਦਾ ਤੁਹਾਨੂੰ ਹੁਣੀ ਰੈਡੀ ਸ਼ੈਡੀ ਹੋ ਕੇ, ਤਿਆਰ ਹੋ ਕੇ ਮਿਲਦੇ ਆ ਜੀ।
One hour later.
ਜੀ ਤੁਹਾਡਾ ਭਰਾ ਹੋ ਗਿਆ ਜੀ ਰੈਡੀ, ਤੇ ਤੁਹਾਨੂੰ ਮੈਂ ਦਿਖਾਣਾ ਆਪਣੀ ਫੁੱਲ ਲੁੱਕ, ਤੇ ਆਪਾਂ ਚੱਲਦੇ ਆਂ ਵਿਆਹ ਤੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡਾ ਭਰਾ ਕਿਵੇਂ ਦਾ ਲੱਗਦਾ। ਤੇ ਆਪਾਂ ਹੁਣ ਚੱਲਦੇ ਆਂ ਜੀ ਵਿਆਹ ਤੇ, ਤੇ ਤੁਹਾਨੂੰ ਮਿਲਦੇ ਆਂ ਵਿਆਹ ਤੇ ਜਾ ਕੇ। ਪਹਿਲਾਂ ਆਪਣੇ ਭਰਾ ਦੀ ਫੁੱਲ ਲੁੱਕ ਦੇਖੋ ਤੁਸੀਂ। ਹਾਂਜੀ, ਤੁਹਾਡੇ ਭਰਾ ਦੀ ਫੁੱਲ ਲੁੱਕ ਦੇਖੋ ਜੀ, ਕਿੱਦਾਂ ਲੱਗਦਾ ਤੁਹਾਡਾ ਭਰਾ, ਦੱਸੋ ਕਮੈਂਟ ਕਰਕੇ। ਫਾਰਮਲ ਕੱਪੜੇ ਵੈਸੇ ਮੈਂ ਪਾਉਂਦਾ ਨਹੀਂ ਹੈਗਾ ਫਾਰਮਲ ਕੱਪੜੇ, ਪਰ ਫਿਰ ਵੀ ਕਿਤੇ ਕਿਤੇ ਪਾਣੇ ਪੈ ਜਾਂਦੇ, ਕਿਤੇ ਜਾਣਾ ਪੈਂਦਾ, ਮੈਨੂੰ ਬੜੀ ਘੁੱਟਣ ਜਿਹੀ ਮਹਿਸੂਸ ਹੁੰਦੀ ਹੈ। ਸਾਨੀ ਸੋਹਣੇ ਲੱਗਦੇ ਆ।
ਬਹੁਤ ਸੋਹਣੇ ਲੱਗਦੇ ਪਏ ਸਰਦਾਰ ਜੀ।
ਚਲੋ ਜੀ, चलते हैं, मिलते हैं आपको शादी में जाके। ਕਿ ਤੈਨੂੰ ਕਿੰਨੇ ਕਾਰਡ ਦਵਾਂ? ਇੱਕ
ਇੱਕ ਹੀ।
ਇੱਕ ਇੱਕ ਤੂੰ ਅਹ, ਸ਼ਗਨ ਪਾਣਾ ਕਿ ਉੱਥੇ ਅਹ, ਜਿੱਥੇ ਉਹ ਹੁੰਦੀ ਹੈ ਸ਼ਗਨ ਪਾਈਦਾ ਕੁੜੀ ਮੁੰਡੇ ਨੂੰ, ਉਹਨਾਂ ਨੂੰ ਕਾਰਡ ਦੇਣੇ ਦੋ।
ਉਹਨਾਂ ਨੂੰ ਹੀ ਦੇਣੇ ਆਪਾਂ।
ਉਹਨਾਂ ਨੂੰ ਦੇਣਾ ਨਾ ਤੂੰ?
ਹਾਂ।
ਬਸ ਇੱਕ ਇੱਕ ਉੱਥੇ ਦੇ ਦਿੰਨੇ ਏਦਾਂ।
ਹਾਂ, ਇੱਕ।
ਮੈਂ ਦੋ ਕੱਢ ਲੈਂਦਾ।
ਬਸ ਠੀਕ ਆ।
ਦੋ ਕੱਢ ਮੈਂ, ਨਾਮ ਲਿਖਣ ਦੀ ਤਾਂ ਲੋੜ ਹੀ ਨਹੀਂ ਨਾ।
ਨਾਂ ਦੀ ਲੋੜ ਨਹੀਂ।
ਇੱਕ ਤੇ ਤਾਂ ਲਿਖਣਾ ਹੀ ਪੈਣਾ।
ਹਾਂ, ਇੱਕ ਤੇ ਲਿਖ ਦਾਂਗੇ।
ਆ ਦੋ ਫਿਰ ਸਾਂਭ ਲਓ ਤੁਸੀਂ।
ਬਸ ਠੀਕ।
ਇਹਨਾਂ 'ਚ ਪੈਸੇ ਪਾ ਕੇ ਉਹ ਝੋਲੀ 'ਚ ਰੱਖਣ ਨੂੰ ਤੇ ਨਾ।
ਹਾਂ ਹਾਂ।
ਬਸ ਠੀਕ ਆ, ਇੱਕ 'ਚ ਮੈਂ ਪਾ ਲੈਣਾ। ਪੈਨ ਦੋ ਇੱਕ ਮੇਰਾ, ਅੱਜ ਪੈਨ ਲੈ ਕੇ ਨਹੀਂ ਆਇਆ ਮੈਂ।
ਪੈਨ ਹੈ ਨਹੀਂ ਮੈਂ।
ਪੈਨ ਯਾਰ ਮੈਂ ਅੱਜ ਲੈ ਕੇ ਨਹੀਂ ਆ ਪੈਨ, ਪੈਨ ਇੱਕ ਗੱਡੀ 'ਚ ਰੱਖਣਾ ਪੈਣਾ। ਚੱਲ ਪੈਨ ਲੈ ਲੈਨੇ ਇੱਥੋਂ ਕਿਸੇ ਨੂੰ।
ਪੈਨ ਲੈ ਲੈਣੇ ਇੱਥੋਂ।
ਹੂੰ, ਚਲੋ ਫੇ ਕਰੀਏ।
A few moments later.
ਹਾਂਜੀ ਗਾਈਸ, ਆਪਾਂ ਆ ਗਏ ਆ ਪੈਲਸ 'ਚ ਤੇ ਹੁਣ ਆਪਾਂ ਪੀਨੇ ਆ ਕੌਫੀ। ਰਾਜੂ ਵੀਰ ਮੈਨੂੰ ਕਹਿੰਦਾ ਸਾਰਾ ਵਿਆਹ ਵੈਸ਼ਨੂੰ ਆ। ਮੈਂ ਕਿਹਾ ਵੀਰੇ ਵੈਸ਼ਨੂੰ ਹੀ ਆ, ਚੁੱਪ ਕਰਕੇ ਪਕੌੜੇ ਖਾ ਤੇ ਚੱਲੀਏ ਘਰ ਨੂੰ।
Hours later.
Guys, ਵਿਆਹ ਤੋਂ ਆ ਗਿਆ ਆਪਾਂ ਘਰੇ ਤੇ ਘਰੇ ਆਂਦੇ ਸਾਰੀ ਸਰਦਾਰਨੀ ਕਹਿੰਦੀ ਸਰਦਾਰ ਜੀ ਚਾਹ ਪੀਓ। ਤੇ ਵੈਸੇ ਤਾਂ ਮੈਂ ਕੌਫੀ ਪੀਤੀ ਹੋਈ ਸੀ। ਆ ਦੇਖੋ ਆਪਣੀ ਚਾਹ ਤੇ ਨਾਲ ਪੰਜੀਰੀ। ਆਪਣਾ ਸ਼ੀਰਾ ਦੇਖੋ, ਆ ਦੇਖੋ ਭੱਜ ਗਿਆ, ਭੱਜ ਗਿਆ ਬਾਹਰ। ਪਤੰਗ ਵਧਾਉਂਦਾ ਪਿਆ ਆ ਸ਼ੇਰਾ। ਪਤੰਗ ਵਾਧੇ ਹੋਣੇ ਨਾ ਲੋਹੜੀ ਕਰਕੇ, ਬੱਚੇ ਸਾਰੇ ਪਤੰਗ ਵਧਾਉਂਦੇ ਆ। ਪਤੰਗ ਬੋ ਹੋ ਕੇ ਆਇਆ ਹੋਣਾ, ਕੋਠੇ ਡਿੱਗਿਆ। ਮੈਂ ਹੁਣੀ ਵਿਆਹ ਤੋਂ ਆਇਆ ਤੇ ਇਹ ਤੇ ਇਹਦਾ ਚਾਚਾ ਲੱਗੇ ਹੋਏ ਪਤੰਗ ਵਧਾਣ, ਉਹ ਡੋਰ ਇਕੱਠੀ ਕਰਦਾ ਤੇ ਹੁਣ ਪਤੰਗ ਵਧਾਉਂਦੇ ਪਏ ਆ ਉਹ। ਸ਼ੇਰਾ ਭੱਜ ਗਿਆ ਬਾਹਰ। ਸਰਦਾਰਨੀ ਦੇਖੋ, ਸਰਦਾਰਨੀ ਕਹਿੰਦੀ ਮੈਨੂੰ ਨਹੀਂ ਲੈ ਕੇ ਗਏ ਵਿਆਹ ਤੇ। ਆਹਾ ਹਾ, ਚਾਹ ਬੜੀ ਨਜ਼ਾਰੇ ਵਾਲੀ ਹੈ। ਵਿਆਹ ਤੇ ਮੈਂ ਕੌਫੀ ਪੀਤੀ ਦੋ ਕੁ ਵਾਰੀ, ਕੌਫੀ ਦਾ ਮੈਂ ਸ਼ੌਕੀਨ ਆ, ਪਰ ਜਿਹੜੀ ਘਰ ਦੀ ਚਾਹ ਆ ਇਹਦੀਆਂ ਤਾਂ ਕਿਆ ਹੀ ਬਾਤਾਂ, ਇਹਦਾ ਤਾਂ ਕੋਈ ਜਵਾਬ ਹੀ ਨਹੀਂ, ਕਿ ਨਹੀਂ ਸਾਨੀ? ਆਹਾ, ਸ਼ੇਰੇ ਦਾ ਕੱਪ ਦਿਖਾਵਾਂ ਤੁਹਾਨੂੰ? ਆ ਦੇਖੋ ਮੇਰਾ ਕੱਪ ਤਾਂ ਆ, ਸ਼ੇਰੇ ਦਾ ਕੱਪ ਦੇਖੋ ਛੋਟਾ ਜਿਹਾ। ਵਿਆਹ ਬਹੁਤ ਸੋਹਣਾ ਹੋਇਆ, ਵਿਆਹ ਬਹੁਤ ਵਧੀਆ ਹੋਇਆ ਸਰਦਾਰਨੀ, ਤੇ ਕੁੜੀ ਵੀ ਬਹੁਤ ਸੋਹਣੀ ਸੀ, ਚੰਗੀ ਸੀ, ਯਾਨੀ ਕਿ ਜੋੜੀ ਬਹੁਤ ਜੱਚਦੀ ਸੀ ਦੋਨਾਂ ਦੀ। ਤੇ ਬਹੁਤ ਸਿਸਟਮ ਆਲਮੋਸਟ ਹੀ ਸਾਰਾ ਕੁਝ ਉਹਨਾਂ ਨੇ ਜਿਹੜਾ ਵਿਆਹ ਦਾ ਖਾਣ ਪੀਣ ਦਾ ਸਿਸਟਮ ਸੀ ਸਾਰਾ, ਕੈਟਰਿੰਗ ਵਗੈਰਾ ਸਾਰਾ ਕੁਝ ਬਹੁਤ ਵਧੀਆ ਸੀ ਗਾਇਸ, ਬਹੁਤ ਵਧੀਆ ਤੇ ਬਹੁਤ ਰਸ਼ ਸੀ। ਹਾਂ ਮੋਹਿਤ,
ਓਏ ਇਹ ਨਾ ਮੈਂ ਕਿਹਾ ਪਤੰਗ ਨੂੰ ਗੁੱਛੀ ਕਰ ਲੈ, ਮੈਂ ਪਤੰਗ ਬਣਾ ਲੂੰ, ਵਾਰ ਵਾਰ ਪਤੰਗਾਂ ਵੱਲ ਜਾਈ ਜਾਂਦਾ ਇਹ।
पापा यार हाथ में डोर फिर जाएगी, आपको नहीं पता लगता, आप बच्चे हो, तू चुमते हो आप, हैं छोटे बच्चे हो।
मैं बनाऊं मुद्दा।
बड्डा हूं ना, फिर ऐसे नहीं करते। चाचू को डोर इकट्ठी करने दो, फिर बता लेना, ठीक है? ਫੇਰ ਵਧਾਈ ਪੁੱਤ ਪਤੰਗ, ਪਹਿਲਾਂ ਚਾਚੇ ਨੂੰ ਡੋਰ ਇਕੱਠੀ ਕਰ ਲੈਂਦੇ। ਵਿਆਹ ਬਹੁਤ ਵਧੀਆ ਸੀ ਗਾਇਸ ਤੇ ਡੀਜੇ ਸਾਊਂਡ ਸਿਸਟਮ ਲੱਗਿਆ ਸੀ, ਉਹਦੇ ਕਰਕੇ ਮੇਰੇ ਕੋਲ ਜ਼ਿਆਦਾ ਨਹੀਂ ਵਲੋਗ ਬਣਿਆ ਉੱਥੇ। ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ, ਸ਼ੇਅਰ ਵੀ ਕਰਿਆ ਕਰੋ। ਬਾਕੀ ਹੁਣ ਆਪਾਂ ਵਲੋਗ ਬਣਾਵਾਂਗੇ ਤਾਂ ਬਣਾਉਂਦੇ ਹੀ ਰਹਿਣਾ। ਤੇ ਪਹਿਲਾਂ ਮੈਂ ਸੋਚਦਾ ਸੀ ਵਲੋਗ ਅਸੀਂ ਡੇਲੀ ਪਾਈਏ, ਤੇ ਕੁਛ ਕੁ ਤੁਹਾਨੂੰ ਮੈਂ ਪਿਛਲੇ ਵਲੋਗ 'ਚ ਵੀ ਦੱਸਿਆ ਸੀ, ਕੁਛ ਕਿੱਦਾਂ ਹੁੰਦਾ ਰੀਜਨ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਵੀਡੀਓ ਐਡੀਟਿੰਗ ਕਰਾਣੀ ਉਹਨੂੰ ਵੀ ਟਾਈਮ ਲੱਗਦਾ।
ਬਹੁਤ ਜ਼ਿਆਦਾ ਆਪਦੇ ਵੀ ਪਰਸਨਲ ਬੰਦੇ ਨੂੰ ਹੁੰਦਾ ਵੀ ਯਾਰ ਮੈਂ ਘਰ ਗ੍ਰਸਤੀ ਦੇ ਵੀ ਕੰਮ ਕਰਨੇ ਆ, ਵੀ ਮਤਲਬ ਆਪਾਂ ਕੰਮ ਕਰਾਂਗੇ, ਜੋਬ ਕਰਾਂਗੇ ਆਪਣੀ, ਤੇ ਤਾਂਹੀਓ ਘਰ ਚੱਲੂਗਾ ਨਾ। ਤੇ ਤੁਸੀਂ ਵੀ ਆਪਣੇ ਭਰਾ ਨੂੰ ਹੌਸਲਾ ਅਫਜ਼ਾਈ ਕਰਿਆ ਕਰੋ ਕਿ ਮੈਨੂੰ ਵਧੀਆ ਲੱਗੇ। ਤੇ ਪਹਿਲਾਂ ਮੈਨੂੰ ਨਵਾਂ ਨਵਾਂ ਲੱਗਦਾ ਸੀ, ਮੇਰੇ ਯਾਰ ਦੋਸਤ ਮੈਨੂੰ ਕਹਿੰਦੇ ਸੀ ਕਿ ਯਾਰ ਨਹੀਂ ਨਹੀਂ, ਹੁਣ ਮੈਨੂੰ ਮੇਰੇ ਯਾਰ ਦੋਸਤ ਪਤਾ ਹੀ ਕਹਿੰਦੇ ਆ, ਯਾਰ ਤੂੰ ਤਾਂ ਬਹੁਤ ਧਨੀ ਆ, ਬਹੁਤ ਚੰਗਾ ਬੰਦਾ ਯਾਰ, ਜਿਹੜਾ ਆਪਣੀ ਫੈਮਿਲੀ ਨੂੰ ਇੰਨਾ ਟਾਈਮ ਦੇਣਾ। ਮਤਲਬ ਧਨੀ ਦਾ ਮਤਲਬ ਇਹ ਹੁੰਦਾ ਕਿ ਆਪਣੀ ਸਿੰਪਲ ਪੰਜਾਬੀ ਭਾਸ਼ਾ ਦੇਸੀ ਦੇ ਵਿੱਚ ਮਤਲਬ ਕਿ ਤੂੰ ਬਹੁਤ ਵਧੀਆ ਹੈ ਯਾਰ, ਵੀ ਆਪਣੀ ਫੈਮਿਲੀ ਲਈ ਟਾਈਮ ਕੱਢਦਾ, ਆਪਣੀ ਫੈਮਿਲੀ ਨੂੰ ਖੁਸ਼ ਰੱਖਦਾ ਹੈ ਨਾ। ਤੇ ਬਸ ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਸਾਡੇ ਕੋਲ ਕੋਈ ਸਬੂਤ ਨਹੀਂ ਆ। ਜਦੋਂ ਸਾਡੇ ਮਾਪੇ ਸਾਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਲਈ ਆਹ ਕੀਤਾ, ਆਹ ਕੀਤਾ, ਅਸੀਂ ਕਹਿੰਦੇ ਕੀ ਕੀਤਾ ਸਾਡੇ ਲਈ, ਸਾਨੂੰ ਤਾਂ ਕੁਝ ਦਿਖਦਾ ਨਹੀਂ, ਹਨਾ। ਤੇ ਮਤਲਬ ਮਾਂ-ਬਾਪ ਤਾਂ ਚਲੋ ਸਾਰਿਆਂ ਦੇ ਕਰਦੇ ਹੀ ਆ, ਪਰ ਸਾਡੇ ਬੱਚੇ ਸਾਨੂੰ ਕਹਿਣਗੇ, ਮੈਂ ਕਹੂੰਗਾ YouTube ਤੇ ਭਰ Kulwinder shera ਤੇ ਦੇਖ ਤੇਰੇ ਲਈ ਕੀ ਕੀ ਕੀਤਾ, ਸਮਝਦੇ ਹੋ ਨਾ। ਇਸ ਕਰਕੇ ਬੱਚਿਆਂ ਨਾਲ ਯਾਦਾਂ ਵੀ ਜੁੜੀਆਂ ਰਹਿੰਦੀਆਂ। ਮੈਂ ਤਾਂ ਸਾਰਿਆਂ ਨੂੰ ਕਹਿੰਦਾ, ਆਪਣੇ ਦੋਸਤਾਂ ਨੂੰ ਵੀ, ਆਪਣੇ ਬੱਚਿਆਂ ਨੂੰ ਜ਼ਰੂਰ ਟਾਈਮ ਦਿਆ ਕਰੋ ਯਾਰ। ਦੇਖੋ ਜ਼ਰੂਰੀ ਨਹੀਂ ਵੀ ਤੁਸੀਂ ਸਾਰੇ ਵੀਡੀਓ ਬਣਾਉਣ ਲੱਗ ਜਾਓ, ਤੇ ਨਹੀਂ ਹਰੇਕ ਬੰਦਾ ਨਹੀਂ ਬਣਾਉਂਦਾ ਹਨਾ, ਤੇ ਟਾਈਮ ਵੀ ਨਹੀਂ ਹੁੰਦਾ, ਸਭ ਤੋਂ ਵੱਡਾ ਟਾਈਮ ਦਾ ਇਸ਼ੂ ਹੁੰਦਾ। ਮਤਲਬ ਟਾਈਮ ਦਿਓ ਯਾਰ, ਜੇ ਤੁਸੀਂ ਵੀਡੀਓ ਵੀ ਨਹੀਂ ਬਣਾ ਸਕਦੇ, ਮੈਂ ਨਹੀਂ ਕਹਿੰਦਾ ਵੀਡੀਓ ਬਣਾਓ ਸਾਰੇ, ਤੇ ਮਤਲਬ ਟਾਈਮ ਜ਼ਰੂਰ ਦਿਓ ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ ਘੁੰਮਣ ਜਾਓ ਕਿਤੇ। ਤੁਹਾਨੂੰ ਲੱਗਦਾ ਮਹੀਨੇ ਦੇ ਵਿੱਚ, ਦੋ ਮਹੀਨੇ ਦੇ ਵਿੱਚ ਕਿਤੇ ਬਾਹਰ ਰੋਟੀ ਖਾਣ ਚੱਲ ਜਾਓ, ਜਾਂ ਆਪਣੀ ਫੈਮਿਲੀ ਨੂੰ ਬਾਹਰ ਲੈ ਜਾਓ, ਆਪਣੇ ਸਹੁਰੇ ਚੱਲ ਜਾਓ, ਪੇਕੇ ਚੱਲ ਜਾਓ, ਮਤਲਬ ਇੱਕ ਦੂਜੇ ਨੂੰ ਟਾਈਮ ਦਿਓ। ਮਹੀਨੇ 'ਚ, ਪੰਦਰਾਂ ਦਿਨਾਂ 'ਚ, ਦੋ ਮਹੀਨੇ, ਛੇ ਮਹੀਨੇ 'ਚ ਜਾਓ ਜ਼ਰੂਰ, ਆਪਣੇ ਬੱਚਿਆਂ ਨੂੰ ਘੁਮਾਓ। ਮੈਂ ਤਾਂ ਬਸ ਇਹੀ ਕਹੂੰਗਾ। ਬਾਕੀ ਆਪਾਂ ਕਰਦੇ ਚਾਹ ਪੀਂਦੇ ਹਾਂ ਚਾਹ, ਤੇ ਅੱਗੇ ਕਰਦੇ ਹਾਂ ਆਪਾਂ ਵਲੋਗ ਕੰਟੀਨਿਊ। ਗਾਇਸ ਤੁਹਾਨੂੰ ਅੱਜ ਇੱਕ ਗੱਲ ਦੱਸੀਏ, ਤੇ ਸਾਡੇ ਬੰਦੇ ਦੇ ਲੜ ਗਿਆ ਸੱਪ, ਸੀਰੀਅਸ ਵਾਲਾ ਸੱਪ ਲੜਿਆ ਸਵੇਰੇ, ਜਾਣੀ ਕਿ ਮਰਨ ਕਿਨਾਰੇ ਸੀਗਾ ਬੰਦਾ।
ਆਹੋ
ਅਸੀਂ ਵਿਆਹ ਤੇ ਚੱਲ ਗਏ ਤੇ ਉਹਦੇ ਮਣਕਾ ਮੁਣਕਾ ਲਾਇਆ, ਹੁਣ ਉਹ ਠੀਕ ਆ, ਬੈਠਾ ਸਾਹਮਣੇ ਆ ਦੇਖੋ।
ਆਹੋ,
ਪ੍ਰਕਾਸ਼ ਕੀ ਹੋਇਆ ਸੀ?
कहाँ लगे?
ਇੱਧਰ ਮੂੰਹ ਕਰਕੇ ਦੱਸ, ਹੁਣ ਤਾਂ ਠੀਕ ਆ ਤੂੰ?
ਇੱਧਰ ਗੱਲ ਕਰ।
हाँ, ठीक हूँ।
ਸੱਪ ਲੜਿਆ ਸੀ, ਜ਼ਖਮ ਵੀ ਦਿਖਾ, ਕਿੱਥੇ ਚੀਰਾ ਲਾਇਆ, ਚੀਰਾ ਦਿਖਾ।
हाँ, देख जख्म देख।
ਆਹ ਦੇਖੋ ਉਹਦੇ ਪੈਰ ਤੇ ਸੱਪ ਲੜਿਆ ਸਵੇਰੇ।
ले।
ਆ ਦੇਖੋ ਜੀ, ਚੀਰਾ ਵੀ ਦਵਾਇਆ ਇੱਥੇ, ਚੀਰਾ ਵੀ ਦਿੱਤਾ ਜੀ। ਆਹ ਦੇਖੋ ਜੀ, ਹਾਂਜੀ, ਇਹਦੇ ਚੀਰਾ ਵੀ ਦਿੱਤਾ ਜੀ।
ਹੂੰ ਮੈਨੂੰ ਪਤਾ ਮਣਕਾ ਲਾਇਆ, ਮਣਕਾ ਲਾਇਆ ਉਹਦੇ ਨਾਲ ਇਹ ਹੋਇਆ ਸੈੱਟ।
ਇਹਦੇ ਘਰ ਦੇ ਤਾਂ ਕਹਿੰਦੇ ਸੀਗੇ ਇੱਥੇ ਹੀ ਫੂਕ ਦੋ ਜੀ।
ਘਰ ਦੇ ਤਾਂ ਕਹਿੰਦੇ ਸੀ ਕੰਮ ਹੋ ਗਿਆ ਨਾ।
ਆਹੋ,
ਮੈਨੂੰ ਵੀ ਏਦਾਂ ਹੀ ਲੱਗਿਆ ਸਵੇਰੇ ਜਦੋਂ ਮੈਂ ਵਿਆਹ ਤੇ ਚੱਲਾ, ਕੰਮ ਹੋ ਗਿਆ। ਮੈਂ ਪਰਮਿੰਦਰ ਨੂੰ ਫੋਨ ਲਾਇਆ, ਮੈਂ ਕਿਹਾ ਇਹਨੂੰ ਜਲਦੀ ਸਿੱਟ ਗੱਡੀ ਦੇ ਵਿੱਚ, ਇਹਨੂੰ ਲੈ ਕੇ ਚੱਲ ਡਾਕਟਰ ਕੋ। ਤੇ ਚਲੋ ਮਾਲਕ ਦੀ ਕਿਰਪਾ ਹੋ ਗਈ, ਭਰਾ ਸਾਡਾ ਬਚ ਗਿਆ।
ਬਚ ਗਿਆ।
ਪ੍ਰਕਾਸ਼ ਪ੍ਰਕਾਸ਼ ਬਣਾ ਕੇ ਰਿਹਾ
सब्जी
ਕੌਣ ਸੀ?
ਕਿਹੜੀ?
मीट की।
ਮੀਟ ਕੀ ਸਬਜ਼ੀ। ਸਾਡੇ ਇੱਥੇ ਦੇਸੀ ਮੁਰਗੀਆਂ ਰੱਖੀਆਂ ਹੋਈਆਂ ਪਾਪਾ ਜੀ ਨੇ, ਦੇਸੀ ਮੁਰਗੀ ਦੇੜਤੀ ਇਹਨੇ, ਪਤਾ ਨਹੀਂ ਇਹਨੇ ਦੇੜੀ ਆ, ਪਤਾ ਨਹੀਂ ਨਿਓਲੇ ਨੇ ਦੇੜੀ ਆ। ਇਹ ਕਹਿੰਦਾ ਨਿਓਲੇ ਨੇ ਦੇੜੀ।
ਨਹੀਂ ਜੀ ਨਹੀਂ, ਦੇਖੋ ਜੀ, ਸੱਪ ਇਹਨੂੰ ਲੜਿਆ, ਇਹਨੇ ਮੁਰਗੀ ਮਾਰ ਦਿੱਤੀ ਜ਼ਹਿਰ ਚੜ ਕੇ।
ਨਹੀਂ ਸੱਪ ਇਹਦੇ ਲੜਿਆ, ਇਹ ਮੁਰਗੀ ਦੇ ਲੜ ਗਿਆ।
ਹਾਂ, ਆ ਮੁਰਗੀ ਤੇ ਲੜ ਗਿਆ ਜੀ। ਆ ਦੇਖੋ, ਮੁਰਗੀ ਬਣਦੀ ਪਈ ਹੈ ਦੇਸੀ। ਦਿਖਾਓ ਜੀ,
ਮਾੜਾ ਟੱਕਣ ਜਾ ਕੇ ਦਿਖਾਈ ਮੁਰਗੀ ਕਿੱਦਾਂ ਬਣਾਉਂਦਾ ਤੂੰ, ਚੱਕੀ ਮਾੜਾ ਟੱਕਣ।
ਦਿਖਾਓ ਜੀ।
ਆ ਦੇਖਿਓ
ਆ ਮੁਰਗੀ ਵੀ ਦੇਖ ਲਓ ਜੀ, ਮੁਰਗੀ ਵੀ ਏਦਾਂ ਵਾ।
ਮੁਰਗੀ ਵੀ ਸਾਰੀ ਮੁਰਗੀ ਸਾੜਦੀ।
ਆ ਮੁਰਗੀ ਵੀ ਏਦਾਂ ਬਣਦੀ ਪਈ ਹੈ, ਇਹ ਤਾਂ ਸੇਵਾ ਪਾਲਦਾ ਹੁੰਦਾ।
ਕਾਲੇ ਵੀ ਦੇਖ।
ਪ੍ਰਕਾਸ਼ ਨੇ ਇਦਾਂ ਹੀ ਮੁਰਗੀ ਸਿੱਟਤੀ ਵਿੱਚ ਦੋ ਤਿੰਨ ਕਿਲੋ, ਭਾਂਡਾ ਛੋਟਾ ਆ, ਤੇ ਕਹਿੰਦਾ ਕੱਚੀ ਪੱਕੀ ਜਿੱਦਾਂ ਦੀ ਹੋਈ ਹੈ, ਅੱਜ ਮੇਰੇ ਸੱਪ ਲੜਿਆ, ਮੈਂ ਖਾ ਜਾਣੀ, ਮੈਂ ਇਹਦੇ ਲੜ ਜਾਣਾ ਕਹਿੰਦਾ।
ਆਹੋ, ਵੀ ਮੈਂ ਇਹਨੂੰ ਲੜਿਆ, ਮੈਂ ਅੱਜ ਖਾ ਲੈਣੀ ਆ।
ਇਹਦਾ ਬੱਸ ਨਹੀਂ ਚੱਲਿਆ, ਨੇ ਡੋਗੀ ਵੀ ਖਾ ਜਾਣਾ ਪਿੱਛੇ ਘੁੰਮਦਾ।
ਨਹੀਂ, ਪਰ ਉਦੋਂ ਰੋਂਦਾ ਪਿਆ ਸੀ, ਪਾਪਾ ਮੈਂ ਚਲਾ ਪਾਪਾ। ਰੋਂਦਾ ਪਿਆ ਸੀਗਾ ਉਦੋਂ। ਹਨਾ ਬੜ ਗਿਆ।
ਜਦੋਂ ਮੈਂ ਆਇਆ ਨਾ, ਜਦੋਂ ਮੈਂ ਵਿਆਹ ਤੇ ਚੱਲਿਆ, ਗੱਡੀ 'ਚ ਬੈਠਣ ਹੀ ਲੱਗਾ, ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਪ੍ਰਧਾਨ ਮੈਂ ਚੱਲਾ, ਮੈਂ ਚੱਲਾ, ਏਦਾਂ ਕਰਦਾ ਸੀ।
ਆਓ ਪਾਪਾ ਮੈਂ ਚਲਾ, ਪਾਪਾ ਮੈਂ ਚਲਾ, ਬਹੁਤ ਦਰਦ ਹੋਤੀ ਹੈ ਪਾਪਾ। ਅੱਗੇ ਪਾਪਾ ਪਤਾ ਕੀ ਕਹਿੰਦਾ? ਪਾਪਾ ਜਬ ਭੈਣ ਚੋਦਾ ਅੱਗੇ ਵੀ ਤੈਨੂੰ ਬਚਾ ਲਿਆ ਨਾ, ਹੁਣ ਵੀ ਤੈਨੂੰ ਬਚਾ ਲਾਂਗੇ। ਉਹ ਪਿੰਦਰ, ਇਹਨੂੰ ਲੂਣ ਖਵਾਓ, ਲੂਣ ਖਵਾ ਇਹਨੂੰ।
ਇਹਦੇ ਦੋ ਵਾਰੀ ਸੱਪ ਲੜਿਆ, ਇੱਕ ਵਾਰੀ ਚਾਰ ਕੁ ਸਾਲ ਪਹਿਲਾਂ ਲੜਿਆ ਸੀ, ਯਾਦ ਆ? ਭਰਾ ਦੇ ਲੜਿਆ ਆਪਣੇ ਦੇ ਸੱਪ, ਉਹ ਤਾਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਠੀਕ ਆ ਤੇ ਰੋਟੀ ਖਾ ਕੇ ਉਹ ਸੋ ਗਿਆ। ਮੋਹਿਤ ਆਇਆ ਸੀ ਮੇਰੇ ਕੋਲ ਦਫ਼ਤਰ ਤੇ ਕਹਿੰਦਾ ਭਾਜੀ ਵੀ ਮੈਂ ਅੱਜ ਤੁਹਾਡੇ ਨਾਲ ਬੈਠਣਾ। ਮੈਂ ਕਿਹਾ ਚੱਲ ਬਹਿ ਜਾ, ਕੋਈ ਗੱਲ ਨਹੀਂ। ਤੇ ਬਸ ਟਾਈਮ ਦੇਖੋ ਸਾਢੇ ਅੱਠ ਹੋ ਗਏ, ਮੈਂ ਮੱਥਾ ਟੇਕਣ ਲੱਗਾ, ਹੁਣ ਆਪਾਂ ਵੀ ਫ੍ਰੀ ਹੋ ਗਏ। ਤੇ ਗੱਗੂ ਵੀਰੇ ਦਾ ਫੋਨ ਆਇਆ ਸੀ ਤੇ ਉਹ ਸਵੇਰ ਦੇ ਮੇਰੇ ਨਾਲ ਹੀ ਸੀਗੇ, ਤੇ ਗੱਗੂ ਵੀਰਾ ਕਹਿੰਦਾ ਵੀ ਆਪਾਂ ਚਿਕਨ ਖਾਣਾ, ਉਹ ਲੈਣ ਗਏ ਆ ਚਿਕਨ। ਤੇ ਸਾਡੇ ਭਾਈ ਸਾਹਿਬ ਨੇ ਅਹ, ਕੋਕ ਪੀਣੀ ਆ ਤੇ ਲੈ ਕੇ ਆ ਲੈਣ ਗਏ ਆ ਚਿਕਨ। ਦੋਨੇ ਭਰਾ ਚਿਕਨ ਲੈ ਕੇ ਆਂਦੇ ਆ, ਦੇਖਦੇ ਆ ਵੀ ਕੀ ਰੰਗ ਲਾ ਕੇ ਆਏ ਆ। ਕਹਿ ਕੇ ਕੁਛ ਗਏ ਆ ਵੀ ਆਹ ਲੈ ਕੇ ਆਣਾ ਆ, ਤੇ ਹੁਣ ਫੋਨ ਕਰਕੇ ਕਿਹਾ ਵੀ ਨਹੀਂ ਆਹ ਲੈ ਕੇ ਆਣਾ। ਮੈਂ ਕਿਹਾ ਭਰਾਵਾ ਜੋ ਚੰਗਾ ਲੱਗਦਾ ਲਿਓ, ਟਾਈਮ ਨਾ ਖਰਾਬ ਕਰੋ, ਟਾਈਮ ਬਹੁਤ ਹੋ ਗਿਆ ਤੇ ਘਰੇ ਜਾ ਕੇ ਰੋਟੀ ਵੀ ਖਾਣੀ ਆ, ਘਰੋਂ ਫੋਨ ਆਈ ਜਾਂਦਾ। ਤੇ ਜਿੱਦਾਂ ਹੀ ਆਉਂਦੇ ਆ ਜੀ ਕਰਦੇ ਆ ਆਪਾਂ ਬਲੌਗ ਕੰਟੀਨਿਊ। ਗੱਗੂ ਹੁਣੇ ਵੀ ਆ ਗਏ ਆ ਤੇ ਹੁਣ ਟਾਈਮ ਵੀ ਹੋ ਗਿਆ ਦੇਖੋ ਸਾਢੇ ਅੱਠ, ਤੇ ਹੁਣ ਆਪਾਂ ਦਫ਼ਤਰ ਵਧਾਈਏ, ਮੱਥਾ ਟੇਕੀਏ ਤੇ ਚੱਲੀਏ, ਉਹਨਾਂ ਨੂੰ ਮਿਲੀਏ, ਘਰੇ ਵੀ ਜਾਣਾ, ਟਾਈਮ ਜ਼ਿਆਦਾ ਹੋ ਗਿਆ।
A few moments later.
Guys ਆ ਗਿਆ ਆਪਣਾ ਗੱਗੂ ਭਰਾ ਚਿਕਨ ਲੈ ਕੇ ਤੇ
ਕੋਕ ਕੂਕ ਸਾਰਾ ਕੁਝ ਲਿਆਂਦਾ।
ਹਾਂ ਜੀ ਕੋਕ ਚਿਕਨ, ਤੇ ਹੁਣ ਆਪਾਂ ਖਾਣੇ ਆ। ਤੇ ਤੇਰੀ ਕੋਕ ਆ ਗਈ, ਕੋਕ ਪੀ। ਚਲੋ ਜੀ ਚਿਕਨ ਖਾ ਕੇ ਤੇ ਸਿੱਧੇ ਹੀ ਚੱਲਦੇ ਘਰ ਨੂੰ, ਟਾਈਮ ਬਹੁਤ ਹੋ ਗਿਆ ਵਾ, ਘਰੋਂ ਵੀ ਫੋਨ ਆਈ ਜਾਂਦੇ ਆ। ਯਾਰ ਮੈਂ ਤਾਂ ਕਹਿੰਦਾ ਸੀ ਵੀ ਚਿਕਨ ਰਹਿਣ ਹੀ ਦਿੰਦੇ, ਉੱਦੇ ਵਿਆਹ ਦੇ ਬਹੁਤ ਕੁਝ ਖਾ ਹੋ ਗਿਆ।
ਖਾ ਲੈਂਦੇ ਆ।
ਚੱਲ ਫਿਰ ਜਲਦੀ ਕਰ, ਜਲਦੀ ਜਲਦੀ ਚੱਲੀਏ ਚੱਲੀਏ। ਲਓ ਜੀ ਭਰਾ ਲੈ ਕੇ ਕੀ ਕੀ ਆਏ ਆ ਪੋੜ। ਹੂੰ
ਬਹੁਤ ਸਵਾਦ ਆ।
ਲੱਕੀ ਬਹੁਤ ਸਵਾਦ ਬਣਾਉਂਦਾ ਨਾ, ਨਾਲ ਫਰਾਈ ਚਿਕਨ।
ਗਾਇਸ ਆਓ ਚਿਕਨ ਖਾਓ। ਜੀ ਗਾਇਸ, ਹੁਣ ਆ ਗਏ ਆਪਾਂ ਘਰੇ ਤੇ ਵਾਈਫ ਦਾ ਫੋਨ ਆਇਆ ਸੀ, ਕਹਿੰਦੀ ਬਰਗਰ ਲੈ ਕੇ ਆਇਆ, ਤੁਹਾਡਾ ਭਰਾ ਲੈ ਕੇ ਆਇਆ ਬਰਗਰ। ਬਰਗਰ ਬਹੁਤ ਸਪੈਸ਼ਲ ਬਣਾ ਕੇ ਲਿਆਇਆ, ਵੇਰਕਾ ਦੀ ਕਰੀਮ, ਵੇਰਕਾ ਦਾ ਮੱਖਣ, ਸਾਰਾ ਕੁਝ ਹੀ। ਠੀਕ ਆ ਗਾਇਸ, ਮੈਂ ਕੱਪੜੇ ਚੇਂਜ ਕਰਾਂ ਮਾੜੇ ਜਿਹੇ, ਚੇਂਜ ਕਰਕੇ ਫਿਰ ਆਪਾਂ ਖਾਂਦੇ ਆ ਬਰਗਰ ਤੇ ਤੁਹਾਨੂੰ ਵੀ ਦੱਸਦੇ ਆ ਕਿੱਦਾਂ ਦਾ ਬਣਿਆ। ਵੈਸੇ ਤਾਂ ਬਹੁਤ ਘੈਂਟ ਆ, ਜਿੱਦਾਂ ਕਿ ਆਪਣੇ ਲੋਕਲ ਆ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ, ਅਮੂਲ ਦੀ ਕਰੀਮ ਜਾਂ ਅਮੂਲ ਦਾ ਬਟਰ ਤਾਂ ਐਂਡ ਆ, ਮਤਲਬ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜੇ ਤੁਸੀਂ ਡੇਲੀ ਬਰਗਰ ਖਾਂਦੇ ਹੋ ਮਹੀਨੇ ਦੇ ਵਿੱਚ ਤਾਂ ਕਿਤੇ ਜਾ ਕੇ ਹੋ ਸਕਦਾ ਕਿ ਮਹੀਨਾ ਲਗਾਤਾਰ ਖਾਈਏ ਤਾਂ ਨੁਕਸਾਨ ਹੋਵੇ, ਜੇ ਮਹੀਨੇ 'ਚ ਦੋ ਤਿੰਨ ਵਾਰੀ ਖਾਂਦੇ ਹੋ ਫਿਰ ਕੋਈ ਨੁਕਸਾਨ ਨਹੀਂ ਇਹਦਾ। ਤੇ ਆਪਾਂ ਹੁਣ ਚੇਂਜ ਕਰਕੇ ਮਿਲਦੇ ਆ ਜੀ ਤੇ ਖਾਂਦੇ ਆ ਆਪਾਂ। ਗਾਇਸ, ਆਪਾਂ ਕਰ ਲਿਆ ਜੀ ਚੇਂਜ ਤੇ ਮੈਂ ਤੁਹਾਡੇ ਨਾਲ ਇੱਕ ਹਾਸੇ ਵਾਲੀ ਗੱਲ ਕਰਦਾ, ਤੁਸੀਂ ਆਪ ਹੈਰਾਨ ਹੋ ਜਾਣਾ। ਮੈਂ ਨਾ ਜਦੋਂ ਹੁਣੀ ਕੱਪੜੇ ਚੇਂਜ ਕਰਨ ਲੱਗਾ, ਮੈਂ ਕੱਪੜੇ ਲਾਏ ਤੇ ਆ ਮੈਂ ਸ਼ਰਟ ਲਾਈ ਆਪਣੀਆਂ, ਦੇਖਿਓ। ਠੀਕ ਹੈ ਜੀ, ਨਿਊ ਲਈ ਸੀ ਤੇ ਜਿਹੜੇ ਟੈਗ ਟੁਗ ਹੁੰਦੇ ਆਪਾਂ ਪਾੜ ਦਿੰਨੇ ਆ ਨਾ, ਵੀ ਟੈਗ ਪਾੜਤਾ ਪੈਂਟ ਤੋਂ, ਸ਼ਰਟ ਤੋਂ। ਤੇ ਇੱਕ ਚੀਜ਼ ਮੇਰੇ ਕੋਲੋਂ ਰਹਿ ਗਈ ਜਿਹੜੀ ਮੈਂ ਨਹੀਂ ਦੇਖ ਸਕਿਆ, ਮਤਲਬ ਪੂਰਾ ਵਿਆਹ ਵੀ ਦੇਖ ਲਿਆ, ਸਾਰਾ ਕੁਝ ਕਰ ਲਿਆ, ਘੁੰਮ ਕੇ ਵੀ ਆ ਗਿਆ। ਦੇਖਿਓ ਆ ਮੇਰੇ ਕਾਲਰ ਚੋਂ ਨਿਕਲਿਆ ਦੰਦ, ਦੰਦ ਕੱਢਦੀ ਆ ਮੇਰੇ ਕਾਲਰ ਚੋਂ। ਮੈਨੂੰ ਇੰਨਾ ਦੁੱਖ ਲੱਗਿਆ ਨਾ, ਮੈਂ ਸਰਦਾਰਨੀ ਨੂੰ ਕਿਹਾ, ਮੈਂ ਕਿਹਾ ਤੈਨੂੰ, ਮੈਂ ਕਿਹਾ ਜਿੱਦਾਂ ਸਾਡੀ ਹਸਬੈਂਡ ਵਾਈਫ ਦੇ ਵਿੱਚ ਹੁੰਦਾ, ਮੈਂ ਕਿਹਾ ਤੈਨੂੰ ਇਹ ਨਹੀਂ ਦਿਖਿਆ ਜੋ ਤੂੰ ਪ੍ਰੈਸ ਕੀਤਾ?
ਚਲੋ ਕਿਹੜਾ ਦੇਖਿਆ ਵਾ, ਸ਼ਰਟ ਵੀ ਵਾਈਟ ਸੀ, ਕੋਏ ਵੀ ਵਾਈਟ ਆ।
ਤੇ ਮੈਨੂੰ ਉੱਪਰ ਦੀ ਜਵਾਬ ਪਤਾ ਸੁਣਨ ਨੂੰ ਕੀ ਮਿਲਿਆ? ਕਹਿੰਦੀ ਤੁਹਾਡਾ ਨਾ ਕਾਲਰ ਪੂਰਾ ਟਾਇਟ ਸੀ ਐਦਾਂ। ਮੈਂ ਸੋਚਿਆ ਵੀ ਕੋਈ ਗੱਲ ਨਹੀਂ, ਵੀ ਇਹ ਕਿਹੜਾ ਦੇਖਦਾ ਵਾ, ਮਤਲਬ ਉਹਨੂੰ ਥੋੜਾ ਥੋੜਾ ਪਤਾ ਸੀ, ਸ਼ੱਕ ਸੀਗਾ। ਤੇ ਮੈਨੂੰ ਹੁਣ ਜਦੋਂ ਆ ਗਿਆ, ਮੈਂ ਸ਼ਰਟ ਲਾਈ ਹੈ, ਜਿੱਦਾਂ ਹੀ ਥੱਲੇ ਡਿੱਗਿਆ, ਤੇ ਤੁਸੀਂ ਆਪ ਦੇਖੋ ਜੇ ਇਹ ਕਿਸੇ ਨੂੰ ਵਿਆਹ ਦੇ ਵਿੱਚ ਦਿਖ ਜਾਂਦਾ
ਤੇ ਬਾਬੂ ਲੋਕਾਂ ਨਾਲ ਨਵੇਂ ਕੱਪੜੇ ਪਾ ਕੇ ਆਏ ਆ ਵਿਆਹ ਤੇ, ਟੈਗ ਵੀ ਵਿਆਹ ਤੇ ਆ ਕੇ ਲਾ ਦੇ ਹੋਏ ਆ।
ਤੇ ਮੇਰੀ ਕੀ ਇੱਜ਼ਤ ਰਹਿੰਦੀ ਜੇ ਉੱਥੇ ਕਿਸੇ ਨੂੰ ਦਿਖ ਜਾਂਦਾ। ਚਲੋ ਕੋਈ ਨਹੀਂ, ਬਾਕੀ ਵਿਆਹ ਤੇ ਕਈ ਮੇਰੇ ਭਰਾ ਸੀ ਜਿਹੜੇ ਜਿੰਨਾ ਜਿਹੜੇ ਲੋਕ ਦੇਖਦੇ ਆ, ਵੀਰੇ ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ ਲੱਗਿਆ, ਤੁਹਾਡਾ ਭਰਾ ਨਿਊ ਕੱਪੜੇ ਲੈ ਕੇ ਆਇਆ ਸੀ ਵਿਆਹ ਵਾਸਤੇ। ਹਲੋ ਜੀ, ਆਪਾਂ ਇਹ ਇਹਨੂੰ ਇੱਥੇ ਹੀ ਰੱਖ ਦਿੰਦੇ ਆ। ਦੇਖੋ ਇੱਥੇ ਫਸਿਆ ਹੋਇਆ ਸੀ ਕਾਲਰ ਦੇ ਵਿੱਚ ਤੇ ਮੈਨੂੰ ਹੁਣ ਪਤਾ ਲੱਗਿਆ। ਪਰ ਇਹ ਆ ਕਿ ਕਾਲਰ ਬੈਂਡ ਸੀ, ਉਸ ਕਰਕੇ ਨਹੀਂ ਕਿਸੇ ਨੂੰ ਦਿਖਿਆ।
ਨਹੀਂ ਦੇਖਿਆ।
ਤੇ ਹੁਣ ਮੈਂ ਜਦੋਂ ਸ਼ਰਟ ਲਾਈ ਆ, ਉਹ ਡਿੱਗਿਆ ਤੇ ਤਾਂ ਪਤਾ ਲੱਗਿਆ ਮੈਨੂੰ ਵੀ ਮੈਂ ਵੀ ਤੁਸੀਂ ਦੇਖਿਆ ਹੋਣਾ ਸਵੇਰੇ ਮੈਂ ਵੀਡੀਓ ਬਣਾਈ ਆ, ਜਲਦਬਾਜ਼ੀ ਇੰਨੀ ਹੋ ਗਈ, ਮਤਲਬ ਉੱਠ ਆਇਆ ਤੇ ਕੱਪੜੇ ਲਾਏ ਆ ਤੇ ਜੇ ਉਹ ਨਿਕਲ ਗਿਆ। ਮੈਂ ਲੇਟ ਤਾਂ ਹੋ ਗਿਆ, ਮੈਂ ਸਵੇਰੇ ਸਾਢੇ ਪੰਜ ਵਜੇ ਜਿੰਮ ਚੱਲ ਜਾਂਦਾ, ਨੈਟ ਮੇਰਾ ਟਾਈਮ ਆ ਸਾਢੇ ਪੰਜ ਛੇ ਦੇ ਵਿੱਚ ਵਿੱਚ ਮੈਂ ਜਿੰਮ ਹੁੰਨਾ ਤੜਕੇ। ਚੱਕਰ ਕੀ ਹੋਇਆ, ਮੈਂ ਛੇ ਵਜੇ ਜਿੰਮ ਗਿਆ। ਅੱਜ ਮੋਹਿਤ ਕਹਿੰਦਾ ਭਾਜੀ ਮੈਂ ਤੁਹਾਡੇ ਨਾਲ ਜਿੰਮ ਜਾਣਾ, ਫਸਟ ਡੇ ਮੋਹਿਤ ਨਾਲ ਜਿੰਮ ਗਿਆ ਮੇਰੇ। ਤੇ ਮੈਂ ਉਹਨੂੰ ਕਿਹਾ ਵੀ ਮੈਂ ਨਾ ਉਹ ਉਹ ਧੁਰੰਧਰ ਫਿਲਮ ਆਈ ਆ ਰਣਵੀਰ ਕਪੂਰ ਦੀ, ਰਣਵੀਰ ਕਪੂਰ ਆ ਉਹ ਕਿਹੜਾ, ਰਣਵੀਰ ਕਪੂਰ ਦੀ, ਮੈਂ ਕਿਹਾ ਉਹ ਦੇਖਣੀ ਆ। ਤੇ ਅਸੀਂ ਫਿਲਮ ਦੇਖਣ ਲੱਗੇ, ਉਹ ਸਾਢੇ ਤਿੰਨ ਘੰਟੇ ਦੀ ਫਿਲਮ ਸੀ, ਉਹਦੇ ਕਰਕੇ ਮੈਂ ਹੋ ਗਿਆ ਲੇਟ। ਜਿੱਦਾਂ ਹੀ ਮੈਂ ਘਰੇ ਆਇਆ ਹਵੜਾ ਤਬੜੀ, ਯਾਰ ਦੋਸਤਾਂ ਦਾ ਫੋਨ ਆਉਣ ਲੱਗ ਗਿਆ, ਅਸੀਂ ਰੈਡੀ ਹੋ ਗਏ, ਬਰਾਤ ਚੱਲ ਗਈ, ਬਰਾਤ ਦਸ ਵਜੇ ਚੱਲ ਗਈ। ਉਹ ਕੱਪੜੇ ਕੁੱਪੜੇ ਪਾਉਣ ਲੱਗੇ, ਕਾਲਰ ਦਾ ਨਹੀਂ ਪਤਾ ਲੱਗਿਆ, <laughs> ਮਿਸਟੇਕ, ਕੋਈ ਗੱਲ ਨਹੀਂ। ਤੇ ਇਹ ਕਿਸ ਮੇਰੇ ਇਕੱਲੇ ਨਾਲ ਨਹੀਂ ਹੋ ਸਕਦਾ, ਕਈਆਂ ਨਾਲ ਵੀ ਇਦਾਂ ਹੁੰਦਾ ਹੋਵੇ, ਭੁੱਲ ਜਾਂਦੇ ਬੰਦੇ ਪਾਣ। ਗਾਇਸ ਆਪਾਂ ਲੱਗੇ ਬਰਗਰ ਖਾਣ, ਤੇ ਸਰਦਾਰਨੀ ਕਹਿੰਦੀ ਪਹਿਲੀ ਬਾਈਟ ਤੁਸੀਂ ਲਓ। ਬਰਗਰ ਬਹੁਤ ਘੈਂਟ ਆ। ਅਸੀਂ ਇੱਕ ਹਾਫ ਹਾਫ ਕਰਾਇਆ ਸੀ ਤਿੰਨ ਜਾਣਿਆਂ ਨੇ, ਤੇ ਉਹਦੇ ਵਿੱਚੋਂ ਮੈਂ ਇੱਕ ਦੋ ਬਾਈਟ ਲਈ ਰਾਜੂ ਵਾਲੇ ਬਰਗਰ ਚੋਂ, ਐਂਡ ਸੀ ਘੈਂਟ। ਬਰਗਰ ਵੀ ਬਹੁਤ ਹੈਵੀ ਆ, ਘੈਂਟ ਆ। ਹਾਂਜੀ ਗਾਇਸ, ਬਰਗਰ ਆਪਾਂ ਖਾ ਲਿਆ ਤੇ ਮੈਂ ਤੁਹਾਨੂੰ ਚੀਜ਼ ਦਿਖਾਣਾ। ਅਸਦਾਨੀ ਨਾ ਰਾਤੀ ਮੇਰੀ ਤੇ ਸ਼ੇਰੇ ਦੀ ਵੀਡੀਓ ਬਣਾਉਂਦੀ ਆ, ਦੇਖ ਲਓ ਉੱਠ ਉੱਠ ਕੇ। ਆ ਦੱਸੋ ਇਹ ਵਧੀਆ ਗੱਲ ਆ? ਦੱਸ ਹੁਣ ਬੱਚੇ ਨੂੰ ਕੀ ਪਤਾ ਕਿੱਦਾਂ ਸੋਣਾ ਨਾ, ਮੈਂ ਉਹ ਮੇਰੇ ਗਲ ਦੇ ਵਿੱਚ ਲੱਤਾਂ ਦੇਖ ਕੇ ਸੁੱਤਾ ਆ, ਤੇ ਇਹਦੇ ਵਿੱਚ ਕੀ ਗੱਲ ਆ ਦੱਸੋ।
ਉਹ ਵੀ ਇੱਕ ਨਹੀਂ ਦੋਨੀ।
ਸਾਨੀ ਖਾਂਦੀ ਵੀ ਬਰਗਰ ਤੇ ਮੈਂ ਖਾ ਲਿਆ। ਬਰਗਰ ਕਿੱਦਾਂ ਦਾ ਇਹ ਤਾਂ ਦੱਸੋ ਕਿੱਦਾਂ ਦਾ ਹੈ?
ਬਹੁਤ ਸਵਾਦ ਆ। ਬਹੁਤ ਸਵਾਦ।
ਘੈਂਟ ਆ ਨਾ?
ਘੈਂਟ ਆ।
ਆਪਣਾ ਸ਼ੇਰਾ ਸੁੱਤਾ ਪਿਆ। ਵੈਸੇ ਮੇਰਾ ਦਿਲ ਤਾਂ ਕਰਦਾ ਨਹੀਂ ਸੀ ਸ਼ੇਰੇ ਤੋਂ ਬਗੈਰ ਅਸੀਂ ਚੀਜ਼ ਖਾਈਏ, ਅਸੀਂ ਖਾਂਦੇ ਵੀ ਹੈ ਨਹੀਂਗੇ, ਪਰ ਹੁਣ ਉਹ ਰੋਟੀ ਉਹਨੇ ਖਾ ਲਈ ਸੀ ਨਾ,
ਹਾਂਜੀ।
ਰੋਟੀ ਖਾ ਕੇ ਉਹ ਨਾ ਹੁਣ ਸ਼ੇਰਾ ਹੋ ਗਿਆ ਸਾਡਾ ਆਪਣਾ ਸਮਝਦਾਰ, ਮਤਲਬ ਆਪ ਹੀ ਮੰਮਾ ਨੂੰ ਕਹੂਗਾ ਮੰਮਾ ਰੋਟੀ ਦਿਓ, ਆਪਣੇ ਹੱਥ ਨਾਲ ਰੋਟੀ ਖਾਂਦਾ। ਪਹਿਲਾਂ ਅਸੀਂ ਖਵਾਉਂਦੇ ਸੀ, ਹੁਣ ਆਪ ਹੀ ਦੋ ਦੋ ਰੋਟੀਆਂ, ਦੋ ਜਾਂ ਇੱਕ ਜਿੰਨੀ ਵੀ ਉਹਨੂੰ ਭੁੱਖ ਹੁੰਦੀ ਆ ਖਾ ਕੇ ਆਰਾਮ ਨਾਲ ਹੀ ਆਪ ਹੀ ਸੋ ਜਾਂਦਾ ਮੇਰੀ ਵੇਟ ਕਰਕੇ। ਜੇ ਮੈਂ ਆ ਟਾਈਮ ਨਾਲ ਜਾਵਾਂ ਖੇਲ ਕੇ ਤਾਂ ਸੋ ਜਾਂਦੇ ਹਾਂ ਅਸੀਂ। ਤੇ ਚਲੋ ਅੱਜ ਦਾ ਵਲੋਗ ਕਰਦੇ ਹਾਂ ਜੀ ਆਪਾਂ ਇੱਥੇ ਹੀ ਐਂਡ। ਤੇ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.